ਵਿਜ਼ਿਟ ਕਰਵਾਓਗੇ ਦਫ਼ਤਰ ਦਾ, ਨਵੇਂ ਦਫ਼ਤਰ?
ਹਾਂਜੀ, ਜ਼ਰੂਰ ਜੀ, ਆਓ ਜੀ। ਇਹ ਸਾਡੀ ਜਨਰਲ ਸ਼ਾਖਾ ਜੀ। ਸਾਡੇ ਪਾਣੀ ਦੇ ਟੈਕਸ, ਜਿੱਥੇ ਪਾਣੀ ਦੇ ਟੈਕਸ ਵਗੈਰਾ ਜਾਂ ਹੋਰ ਵੀ ਕੋਈ ਪ੍ਰਾਪਰਟੀ ਟੈਕਸ ਦੇ ਉਹ ਕੱਟੇ ਜਾਣੇ, ਫੀਸਾਂ ਭਰੀਆਂ ਜਾ ਸਕਦੀਆਂ। ਇਹ ਉਹ ਦਫ਼ਤਰ ਬਣਾਇਆ, ਇੱਥੇ ਤਿੰਨ ਬੈਠਣ ਵਾਲੇ ਰਹਿੰਦੀ ਹੈ, ਸਾਰੇ ਕੰਪਲੀਟ ਹੋਣਾ ਤੇ ਉਹ ਨੈਕਸਟ ਮੰਥ। ਇਹ ਸਾਡਾ ਲੇਖਾ ਸ਼ਾਖਾ, ਜਿਹਦੇ ਸਾਡਾ ਯਾਨੀ ਕਿ ਜਿੱਥੇ ਆਪਣੇ ਸਾਡਾ ਅਕਾਊਂਟੈਂਟ ਬੈਠੂਗਾ।
ਜਿਹੜਾ ਦਫ਼ਤਰੀ ਕੰਮਕਾਰ ਕਰਨ ਲਈ।
ਦਫ਼ਤਰੀ ਚੈੱਕ ਵਗੈਰਾ ਜਾਂ ਜੋ ਵੀ ਸਾਡੇ ਫਾਈਨੈਂਸ ਦਾ ਕੰਮ ਹੁੰਦਾ ਹੋਵੇ, ਇਸ ਦਫ਼ਤਰ ਹੋਵੇ, ਜਿਸ ਬੰਦੇ ਦੀ ਡਿਊਟੀ ਲੱਗਦੀ ਹੈ। ਇੱਧਰ ਆ ਜਾਓ, ਵਾਸ਼ਰੂਮ। ਆਹ ਸਾਡੇ ਵਾਸ਼ਰੂਮ ਆ ਲੇਡੀਜ਼। ਆ ਜੈਂਟਸ ਆ, ਇਹ ਸਾਡਾ ਹੈਂਡੀਕੈਪ ਦੇ ਵਾਸ਼ਰੂਮ ਵਧੀਆ ਸੋਹਣਾ ਬਣਿਆ ਇੱਥੇ। ਇਹ ਸਾਡੇ ਜੇਈ ਸਾਹਿਬ ਆ, ਤੇ ਜਿੰਨੇ ਜੇਈ ਆਉਂਦੇ, ਐਮਈ ਆਉਂਦੇ ਆ।
ਅੱਛਾ ਜੀ।
ਉਹਨਾਂ ਵਾਸਤੇ ਬਣੇ ਆ। ਹਲੇ ਜਾਣੀ ਕਿ ਵੀ ਜਿਹੜੇ ਫਰਨੀਚਰ ਦਾ ਰਹਿੰਦਾ ਇਨਕੰਪਲੀਟ ਹੈ, ਪੁਰਾਣਾ ਫਰਨੀਚਰ ਆਇਆ ਵਾ, ਜੋ ਨਵਾਂ ਆ ਜਾਊਗਾ, ਸ਼ਿਫਟ ਹੋ ਜਾਊਗਾ ਸਾਰਾ। ਇੱਧਰ ਸਾਡੀ ਰਸੋਈ ਹੈ।
ਉੱਧਰ ਕਿਚਨ ਹੈ।
ਕਿਚਨ ਬਣੀ ਹੈ।
ਤੁਹਾਡਾ ਦਫ਼ਤਰ ਕਿਹੜੇ ਪਾਸੇ ਹੈ ਜੀ?
ਤੇ ਮੇਰਾ ਇੱਧਰ ਆ ਗਿਆ ਜੀ।
ਇਹ ਤੁਹਾਡਾ ਦਫ਼ਤਰ ਹੈ ਜੀ?
ਹਾਂਜੀ, ਮੇਰਾ ਦਫ਼ਤਰ ਆ ਗਿਆ।
ਇੱਥੇ ਬੈਠ ਕੇ ਜਿਹੜਾ ਪਬਲਿਕ ਨੂੰ ਡੀਲ
ਇੱਧਰ ਸਾਡਾ ਰੈਸਟ ਰੂਮ ਆ। ਨਾਲ ਹੀ ਸਾਡੇ ਤੇ ਵਾਸ਼ਰੂਮ ਬਣਿਆ ਅਟੈਚ।
ਜੀ।
ਚੀਜ਼ ਮਨ ਤੇ ਫਿਰ ਵੱਖਰੀ ਚੀਜ਼ ਬਣਦੀ ਹੈ।
ਜੀ।
ਇਹ ਸਾਡਾ ਈਓ ਸਾਹਿਬ ਦਾ ਰੂਮ ਆ।
ਕਾਰਜ ਸਾਧਕ ਅਫਸਰ।
ਹਾਂਜੀ, ਨਾਲ ਹੀ ਇਹਨਾਂ ਦੇ ਨਾਲ ਵੀ ਅਟੈਚ ਵਾਸ਼ਰੂਮ ਬਣਾਇਆ।
ਇਹ ਈਓ ਸਾਹਿਬ ਦਾ ਜੀ?
ਹਾਂਜੀ, ਈਓ ਸਾਹਿਬ ਬੈਠਣਗੇ ਇੱਥੇ।
ਜੀ।
ਤੇ ਹਲੇ ਫਰਨੀਚਰ ਸਾਡਾ ਕਾਫੀ ਪੁਰਾਣਾ, ਯਾਨੀ ਕਿ ਜਿਵੇਂ ਜਿਸ ਤਰ੍ਹਾਂ ਸਾਡਾ ਲੱਗੀ ਜਾਣਗੇ ਟੈਂਡਰ ਵਗੈਰਾ, ਉਸ ਤਰ੍ਹਾਂ ਨਵਾਂ ਫਰਨੀਚਰ ਆ ਜਾਣਗੇ। ਇਹ ਸਾਡਾ ਮੀਟਿੰਗ ਹਾਲ ਆ।
ਮੀਟਿੰਗ ਹਾਲ।
ਹਾਂਜੀ, ਹਾਂਜੀ।
ਇੱਥੇ ਜਿਹੜੇ ਐਮਸੀ ਸਾਹਿਬ ਨਾਲ ਸਾਰਿਆਂ
ਹਾਂਜੀ, ਐਮਸੀ ਸਾਡੇ 13 ਐਮਸੀ ਆ। ਇਹ ਉਸ ਤਰ੍ਹਾਂ, ਇਹ 17 ਐਮਸੀ ਦੇ ਹਿਸਾਬ ਨਾਲ ਬਣਾਇਆ ਹੋਇਆ ਵੀ ਕੱਲ੍ਹ ਨੂੰ ਇਹ ਲਾਉਣਾ 10 ਸਾਲਾਂ ਨੂੰ ਅਸੀਂ ਵਧਾਂਗੇ, ਕਰਾਂਗੇ ਵੀ ਉਦੋਂ ਵੀ ਕੰਮ ਆ ਸਕੇ।
ਜੀ।
ਤੇ ਨਾਲ ਹੀ ਸਾਡੇ ਇਹਦੇ ਅਟੈਚ ਵਾਸ਼ਰੂਮ ਹੈ, ਇਹਦੇ ਵਿੱਚ ਏਸੀ ਵਗੈਰਾ ਸਾਰਾ ਫਰਨੀਚਰ ਜੋ ਲੱਗਣਾ, ਉਹ ਜੋ ਤੁਹਾਨੂੰ ਦੱਸਿਆ ਵੀ ਟੈਂਡਰ ਮੁਤਾਬਕ ਉਹ ਸਾਡਾ ਨੈਕਸਟ ਮੰਥ ਤੱਕ ਅਸੀਂ ਕੰਪਲੀਟ ਕਰ ਦਾਂਗੇ ਉਹਨਾਂ ਨੂੰ।
ਬਿਲਕੁਲ, ਜਿਹੜੇ ਵਾਸ਼ਰੂਮ ਹੈ ਉਹ ਵੀ ਯਾਨੀ ਤਕਰੀਬਨ ਹਰੇਕ ਦਫਤਰ ਦੇ ਨਾਲ, ਹਰੇਕ ਰੂਮ ਦੇ ਨਾਲ।
ਹਰੇਕ ਜਿੱਥੇ ਲੋੜ ਹੈ, ਜਿਵੇਂ ਇੱਥੇ ਪਤਾ ਵੀ ਮੀਟਿੰਗ ਹਾਲ 'ਚ ਫਿਰ ਕਿਹੜੇ MC ਹੁੰਦੇ, ਫਿਰ ਦੂਜੇ ਨਾਲ ਤਾਂ ਅਗਲੇ ਪ੍ਰਧਾਨ ਜਾ ਸਕਦੇ ਨਾ EO ਸਾਹਿਬ ਦੇ, ਫਿਰ ਉਹ ਵੱਖਰਾ ਬਣਾਇਆ ਗਿਆ, ਸਟਾਫ ਵਾਸਤੇ ਵੱਖਰਾ।
ਵੱਖਰਾ ਹੈ।
ਜਿਹੜੇ ਆਊਟਰ ਵਾਸਤੇ ਆ, ਉਹਨਾਂ ਨੂੰ ਅਸੀਂ ਸਟਾਫ ਦੂਜਾ ਵੀ ਵਰਤਣ ਦੇਣਾ, ਬਾਹਰ ਵੀ ਵਾਸ਼ਰੂਮ ਬਣ ਰਹੇ ਆ। ਤੇ ਸਭ ਤੋਂ ਵੱਡੀ ਗੱਲ ਵੀ ਅਸੀਂ ਇਸ ਤੇ ਜਿੰਨੇ ਵੀ ਪੁਰਾਣੇ ਦਰਖਤ ਸੀ, ਉਹਨਾਂ ਨੂੰ ਅਸੀਂ ਉਹ ਵੀ ਮੇਨਟੇਨ ਰੱਖਿਆ, ਚਾਹੇ ਬੋਹੜ ਲਾ ਲਓ ਜੋ ਪੁਰਾਣਾ ਸੀ ਜਾਂ ਹਾਂਜੀ, ਉਹ ਸਾਰੇ ਉਵੇਂ ਅਸੀਂ ਕੱਟ ਕੇ ਬਿਲਡਿੰਗ ਨੂੰ ਅਸੀਂ ਇੱਧਰ ਉੱਧਰ ਕਰ ਲਿਆ, ਛੋਟੀ ਕਰ ਲਈ ਜਾਂ 2-4 ਫੁੱਟ ਜਾਂ 5 ਫੁੱਟ ਉਸ ਨਾਲ, ਪਰ ਅਸੀਂ ਦਰਖਤ ਨਹੀਂ ਅਸੀਂ ਕੋਈ ਛੇੜਿਆ।
ਜਿਹੜਾ ਪੁਰਾਣਾ ਬੋਹੜ ਸੀਗਾ ਵੀ।
ਉਹਦੀ ਸਾਈਡ ਤੇ ਇੱਕ ਕਟਿੰਗ ਮਾੜੀ ਮੋਟੀ ਹੋਈ ਆ, ਪਰ ਉਹਨੂੰ ਆਏਂ ਨਹੀਂ ਵੀ ਅਸੀਂ ਖਤਮ ਨਹੀਂ ਕੀਤਾ।
ਹਾਂ, ਠੀਕ ਹੈ।
ਪਿਛਲੇ ਦੀ ਆਵਾਜ਼ ਦੀ ਦੁੱਧ ਹੋਈ ਜਾਂਦੀ ਸੀ।
ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਖਾਦਮ ਪ੍ਰਦੀਪ ਢਿੱਲੋਂ। ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਨਗਰ ਕੌਂਸਲ ਨਿਹਾਲ ਸਿੰਘ ਵਾਲੇ ਦਾ ਜਿਹੜਾ ਨਵਾਂ ਬਣਿਆ ਹੋਇਆ ਦਫ਼ਤਰ, ਅੱਜ ਅਸੀਂ ਉਸ ਦਫ਼ਤਰ ਦੇ ਵਿੱਚ ਮੌਜੂਦ ਹਾਂ। ਮੇਰੇ ਖਿਆਲ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਦਫ਼ਤਰ ਬਣ ਕੇ ਤਿਆਰ ਹੋਇਆ ਹੈ, ਜਿਸ ਦਾ ਸਿਹਰਾ ਮੌਜੂਦਾ ਨਗਰ ਕੌਂਸਲ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਜਗਦੀਪ ਸਿੰਘ ਜੀ ਕਟਰਾ ਨੂੰ ਜਾਂਦਾ ਹੈ ਔਰ ਅੱਜ ਉਹਨਾਂ ਦੀ ਟੀਮ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦਫ਼ਤਰ ਦੀਆਂ। ਅੱਜ ਉਦਘਾਟਨ ਸਮਾਗਮ ਰੱਖਿਆ ਹੈ। ਔਰ ਮੈਂ ਚਾਹੂੰਗਾ ਪਹਿਲਾਂ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ ਕਿ ਕਿੰਨਾ ਬਜਟ ਦਫ਼ਤਰ ਦਾ, ਕਿਉਂਕਿ ਜਦੋਂ ਦਫ਼ਤਰ ਬਣਨਾ ਸ਼ੁਰੂ ਹੋਇਆ ਤਾਂ ਬੜਾ ਇੱਕ ਵਿਵਾਦ ਖੜਾ ਹੋਇਆ ਸੀ, ਧਰਨੇ ਵੀ ਲੱਗੇ, ਬੜਾ ਕੁਝ ਹੋਇਆ, ਪਰ ਉਸ ਤੋਂ ਬਾਅਦ ਜਦੋਂ ਹੁਣ ਦਫ਼ਤਰ ਬਣ ਕੇ ਤਿਆਰ ਹੋਇਆ, ਕੀ ਮਹਿਸੂਸ ਕਰ ਰਹੇ ਹੋ?
ਨਹੀਂ, ਦੇਖੋ, ਜੋ ਮਹਿਸੂਸ ਹੁੰਦਾ, ਮੇਰੇ ਖਿਆਲ 'ਚ ਇੰਨਾ ਆਪਦੇ ਜੇ ਆਪਾਂ ਦੇਖੀਏ ਵੀ ਆਪਦਾ ਘਰ ਬਣਾਉਣਾ ਜਾਂ ਆਪਦੀ ਕੋਠੀ ਬਣਾਉਣੀ, ਉਨੀ ਖੁਸ਼ੀ ਨਹੀਂ ਮਹਿਸੂਸ ਹੋ ਰਹੀ ਜੋ ਅੱਜ ਇਸ ਦਫ਼ਤਰ ਦੇ ਉਦਘਾਟਨ ਮੌਕੇ, ਮਹੂਰਤ ਮੌਕੇ ਅਸੀਂ ਮਹਿਸੂਸ ਕਰ ਰਹੇ ਹਾਂ। ਚਾਹੇ ਆਪਾਂ ਉਦੋਂ ਕਹਿ ਦਈਏ ਵੀ ਉਦੋਂ ਜ਼ੋਰ ਲੱਗਿਆ ਜਾਂ ਉਦੋਂ ਧਰਨੇ ਲੱਗੇ, ਮੁਜ਼ਾਹਰੇ ਲੱਗੇ, ਇਸ ਚੀਜ਼ ਨੂੰ ਹਾਈਲਾਈਟ ਹੋ ਗਈ। ਹੋ ਸਕਦਾ ਜੇ ਉਦੋਂ ਨਾ ਹਾਈਲਾਈਟ ਹੁੰਦੀ ਇਹ ਗੱਲ, ਨਾ ਉਨਾ ਮਹਿਸੂਸ ਹੁੰਦਾ ਜੋ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ। ਤੇ ਮੈਂ ਜਿਵੇਂ ਅੱਗੇ ਵੀ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਆਪਾਂ ਉਹੀ ਚੀਜ਼ਾਂ ਕਰਨੀਆਂ ਜੋ ਯਾਦਗਾਰੀ ਬਣਨੀ ਹੈ। ਠੀਕ ਹੈ ਨਾ? ਮੈਂ ਬੇਨਤੀ ਵੀ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਵੀ ਸਰਪੰਚ ਆ, ਚਾਹੇ ਨਗਰ ਪੰਚਾਇਤ ਦੇ ਪ੍ਰਧਾਨ ਸਾਹਿਬਾਨ ਆ, ਵੀ ਇਕੱਲੇ ਆਪਾਂ ਗਲੀਆਂ ਨਾਲੀਆਂ 'ਚ ਨਾ ਨਿਰਭਰ ਰਹੀਏ। ਕਈ ਵਾਰੀ ਹੋਰ ਚੀਜ਼ਾਂ ਬਹੁਤ ਸ਼ਹਿਰ ਨੂੰ ਦੇਣ ਦੀ ਲੋੜ ਹੁੰਦੀ ਹੈ, ਚਾਹੇ ਜਿਵੇਂ ਦਫ਼ਤਰ ਲਾ ਲਓ। ਦੇਖੋ, ਮੇਰੇ ਖਿਆਲ 'ਚ ਮੈਂ ਇਸ ਗੱਲ ਦਾ ਦਾਅਵਾ ਵੀ ਕਰਦਾ ਤੇ ਮੈਨੂੰ ਪੂਰਨ ਵਿਸ਼ਵਾਸ ਵੀ ਹੈ ਵੀ ਪੰਜਾਬ ਦੇ ਵਿੱਚ ਨਗਰ ਪੰਚਾਇਤ, ਜੋ ਸਾਡੇ ਬਜਟ ਦੀ ਨਗਰ ਪੰਚਾਇਤ ਹੈ, ਇਹੋ ਜਿਹਾ ਦਫ਼ਤਰ ਕਿਸੇ ਕੋਲ ਹੀ ਨਹੀਂ ਹੋਣਾ। ਤੇ ਪਹਿਲਾਂ ਜੋ ਸਾਡੇ ਕੋਲ ਪਹਿਲਾਂ, ਇਸ ਤੋਂ ਪਹਿਲਾਂ ਦਫ਼ਤਰ ਸੀ, ਉਦੋਂ ਉਹੋ ਜਿਹਾ ਮਾੜਾ ਵੀ ਦਫ਼ਤਰ ਸਾਡੇ ਕੋਲ ਕਿਸੇ ਕੋਲ, ਨਗਰ ਪੰਚਾਇਤ ਕੋਲ ਨਹੀਂ ਹੋਣਾ। ਇਹ ਵੀ ਦਾਅਵਾ।
ਬੜੀ ਬਦਤਰ ਹਾਲਤ
ਹਾਂ, ਵੀ ਬੜੀ ਬਦਤਰ ਹਾਲਤ ਆ, ਵੀ ਸਾਨੂੰ ਹੋ ਸਕਦਾ ਸੀ ਆਹ 10 ਦਿਨ ਅਸੀਂ ਹੋਰ ਡਿਲੇ ਕਰਨਾ ਚਾਹੁੰਦੇ ਸੀ, ਕੋਈ ਕਿਉਂ ਮਾੜੀ ਮੋਟੀ ਤਿਆਰੀਆਂ ਜਾਂ ਵੁਡਨ ਦਾ ਫਰਨੀਚਰ ਜਾਂ ਕੁਝ ਆਉਣ ਵਾਲਾ ਰਹਿੰਦਾ ਸੀ, ਪਰ ਉਹ ਜਦੋਂ ਬਾਰਿਸ਼ਾਂ ਕਰਕੇ ਸਾਡਾ ਸਾਰਾ ਲੈਂਟਰ ਚੋਈ ਜਾ ਰਿਹਾ ਉਹ, ਉਸ ਕਰਕੇ ਜਦੋਂ ਸਾਰੇ ਨੇ ਉੱਥੋਂ ਆਖਿਆ ਵੀ ਆਪਾਂ ਇਹ ਨਾ ਹੋਵੇ ਕਿਤੇ ਆਪਣੇ ਇਹ ਬਿਲਡਿੰਗ ਡਿੱਗ ਪਏ।
ਡਿੱਗ ਪਏ।
ਕਿਉਂਕਿ ਪਹਿਲੇ ਡਿਸਮੈਂਟਲ ਦਾ ਸਾਨੂੰ ਆਰਡਰ ਆਏ ਵੀ ਆ ਗਵਰਨਮੈਂਟ ਵੱਲੋਂ ਵੀ ਭਾਈ ਇਹ ਉਹ ਹੋ ਚੁੱਕੀ ਹੈ, ਉਹਨੂੰ ਡਿਸਮੈਂਟਲ ਕੀਤਾ ਜਾਵੇ, ਕਿਉਂਕਿ ਇੱਕ ਉਹ ਸਿਵਲ ਹਸਪੀਟਲ ਦੀ ਡਾਕਟਰ ਦੀ ਰਿਹਾਇਸ਼ ਸੀ ਉੱਥੇ, ਮਤਲਬ ਕਿ ਵੀ ਆਪਾਂ ਵੈਟਰਨਰੀ ਡਾਕਟਰ ਦੀ। ਜੀ। ਤੇ ਚਲੋ ਉਸ ਸਾਰੇ ਮੈਂ ਪਾਸ ਕੀਤਾ ਜੋ EO ਸਾਹਿਬ ਦੇ ਧੰਨਵਾਦ ਆ, ਅਸੀਂ MLA ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇਖੋ ਇੱਕ ਸੋਚ, ਇੱਕ ਮੂਹਰੇ ਲੀਡਰ ਚੰਗਾ ਲੱਗਿਆ, ਉਹਦਾ ਸਾਰੀ ਸੋਚ ਚੰਗੀ ਹੋ ਜਾਂਦੀ ਹੈ।
ਤਾਂ ਸੋ ਮੈਨੂੰ ਬਹੁਤ ਖੁਸ਼ੀ ਆ ਤੇ ਸਾਰੇ ਨਗਰ ਨੂੰ ਵੀ ਵੈਸੇ ਖੁਸ਼ੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਚੀਜ਼ ਇੱਕ ਵਿਲੱਖਣਤਾ ਹੋ ਕੇ ਇੱਥੇ ਆਈ ਆ, ਸਾਰੀ ਉਮਰ ਦੀ ਯਾਦਗਾਰੀ। ਅੱਜ ਤੱਕ ਨਿਹਾਲ ਸਿੰਘ ਵਾਲੇ ਤੋਂ ਪਹਿਲਾਂ ਚਾਹੇ ਪੰਚਾਇਤਾਂ ਰਹੀਆਂ, ਚਾਹੇ ਕੁਛ ਰਹੀਆਂ, ਹਾਂ ਇੱਕ ਪਟਵਾਰਖਾਨਾ ਜਾਂ ਪੰਚਾਇਤ ਘਰ ਇੱਕ ਕਮਰੇ ਵਾਲਾ ਜਾਂ ਦੋ ਕਮਰੇ ਵਾਲਾ ਬਣਿਆ ਸੀ। ਉਸ ਤੋਂ ਬਾਅਦ ਨਿਹਾਲ ਸਿੰਘ ਵਾਲੇ ਕੋਈ ਵੀ ਬਿਲਡਿੰਗ ਅੱਜ ਤੱਕ 75 ਸਾਲਾਂ 'ਚ ਬਣੀ ਨਹੀਂ। ਇਹ ਮੈਂ ਕਹਿ ਸਕਦਾ ਵੀ ਦੂਜੀ ਜਾਂ ਪਹਿਲੀ ਬਿਲਡਿੰਗ ਹੀ ਲਾ ਲਓ ਜੋ ਏਡੀ ਵੱਡੀ ਬਣੀ ਹੈ। ਸੋ ਮੈਂ ਧੰਨਵਾਦੀ ਹਾਂ ਸਾਰਿਆਂ ਦਾ।
ਅੱਜ ਇਸ ਬਿਲਡਿੰਗ ਨੂੰ, ਨਗਰ ਕੌਂਸਲ ਦੇ ਦਫ਼ਤਰ ਨੂੰ ਲੋਕ ਅਰਪਣ ਕਰਨ ਜਾ ਰਹੇ ਹੋ ਤੁਸੀਂ। ਕਿੰਨਾ ਬਜਟ ਇਸ ਸਾਰਾ ਤਿਆਰ ਕਰਨ ਤੇ ਤੇ ਕਿੰਨਾ ਸਮਾਂ ਲੱਗਿਆ?
ਇਹਦੇ ਜਦੋਂ ਸਟਾਰਟਿੰਗ ਦੇ ਵਿੱਚ ਕਰੋੜ ਦੇ ਨੇੜੇ ਤੇੜੇ ਬਜਟ ਸੀ ਜੋ ਬਿਲਡਿੰਗ ਦਾ ਸੀ। ਫਿਰ ਉਸ ਤੋਂ ਬਾਅਦ ਸਾਡੇ ਇੰਟਰਲੌਕ ਵਗੈਰਾ ਇਹ ਵੱਖਰਾ ਹੋਇਆ 15-18 ਲੱਖ ਦਾ। ਫਿਰ ਅਸੀਂ ਹੁਣ 20-25 ਲੱਖ ਦਾ ਸਾਡਾ ਬਜਟ ਵੱਖਰਾ ਪਾਸ ਹੋਇਆ, ਜਿਹਦੇ ਵਿੱਚ ਫਰਨੀਚਰ ਆ ਗਿਆ, ਯਾਨੀ ਕਿ ਟੇਬਲ ਆ ਗਏ, ਏਸੀ ਆ ਗਏ ਜਾਂ ਜੋ ਵੀ ਅੰਦਰ ਲੋੜ ਆ ਸਾਨੂੰ ਫਰਨੀਚਰ ਵਗੈਰਾ, ਫਰਨਿਸ਼ਿੰਗ ਦੀ।
ਫਰਨਿਸ਼ਿੰਗ ਵਗੈਰਾ ਸਾਰੀ।
ਤੇ ਮੇਰੇ ਖਿਆਲ 'ਚ ਅਸੀਂ ਡੇਢ ਦੇ ਨੇੜੇ ਤੇੜੇ ਜਾਏ, ਡੇਢ ਤੋਂ ਮਾੜਾ ਮੋਟਾ ਪਲੱਸ ਮਾਈਨਸ ਹੋਵਾਂਗੇ ਉਸ ਨਾਲ।
ਜੀ।
ਹਾਂਜੀ, ਤਿਆਰ ਹੋਇਆ।
ਕਿਉਂਕਿ ਜਦੋਂ ਦਫ਼ਤਰ ਦੇ ਵਿੱਚ ਐਂਟਰ ਕਰਦੇ ਆ ਤਾਂ ਲੱਗਦਾ ਨਹੀਂ ਕਿ ਅਸੀਂ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਜਾ ਰਹੇ ਹਾਂ, ਇੰਜ ਲੱਗਦਾ ਕੋਈ ਪ੍ਰਾਈਵੇਟ, ਜਿਵੇਂ ਅੱਜ ਕੱਲ੍ਹ ਹੋਟਲ ਜਾਂ ਕੋਠੀਆਂ ਦੇ ਵਿੱਚ ਹੁੰਦਾ ਹੈ। ਬੜੇ ਤੁਸੀਂ ਅੱਗੇ ਦੇਖਦੇ ਵੀ ਰਹੇ ਆ ਕਿ ਤੁਸੀਂ ਖੁਦ ਜਿਹੜੀ ਆਪਣੀ ਨਿਗਰਾਨੀ ਹੇਠ ਇਹ ਕੰਮ ਕਰਵਾਇਆ ਹੈ।
ਹਾਂ ਨਹੀਂ, ਮੈਂ ਧੰਨਵਾਦੀ ਇਸ ਠੇਕੇਦਾਰ, ਸਾਡੇ ਸ਼ਰਮਾ ਜੀ ਠੇਕੇਦਾਰ ਨੇ ਲੁਧਿਆਣੇ ਤੋਂ, ਉਹਨਾਂ ਨੇ ਇਹ ਠੇਕਾ ਲਿਆ ਸੀ, ਬਹੁਤ ਸੋਹਣਾ ਕੰਮ ਕੀਤਾ, ਵਾਕਈ ਸ਼ਲਾਘਾਯੋਗ ਆ, ਕਿਉਂਕਿ ਸਾਡੇ ਕੋਲ ਹੋਰ ਵੀ ਠੇਕੇਦਾਰ ਆਉਂਦੇ ਨੇ, ਕੰਮ ਕਰਦੇ ਨੇ, ਪਰ ਜਿਹਦੇ ਜੋ ਦੇਖੋ ਜਿਹਨੇ ਕੰਮ ਚੰਗਾ ਕੀਤਾ ਉਹਦੀ ਵਾਕਈ ਤਾਰੀਫ ਕਰਨੀ ਬਣਦੀ ਹੈ, ਚਾਹੇ ਸਾਡੇ ਜੇਈ ਸਾਹਿਬਾਨ ਆ ਜਾਂ ਸਾਡੇ ਆਰਕੀਟੈਕਟ ਚਾਵਲਾ ਜੀ ਆ ਜਾਂ ਸਾਡੇ ਈਓ ਸਾਹਿਬ ਆ, ਜਿਨ੍ਹਾਂ ਨੇ ਜਾਣੀ ਕਿ ਇੱਕ ਟੀਮ ਬਣ ਕੇ, ਦੇਖੋ ਇੱਕ ਟੀਮ ਤੋਂ ਬਗੈਰ ਨਹੀਂ ਕੰਮ ਹੁੰਦਾ। ਜੇ ਮੈਂ ਇਕੱਲਾ ਮੈਂ ਕਹੀ ਜਾਵਾਂ ਐਂ ਕਰੀ ਚਲੋ, ਜੇਈ ਸਾਹਿਬ ਕਹੀ ਜਾਣ ਨਹੀਂ ਐਂ ਨਹੀਂ ਕਰਨਾ, ਜਾਂ ਠੇਕੇਦਾਰ ਜਾਂ ਆਰਕੀਟੈਕਟ ਕਹੀ ਜਾਵੇ, ਉਹ ਚੀਜ਼ ਨਹੀਂ ਸਟੈਬਲਿਸ਼ ਹੁੰਦੀ।
ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਸਾਰਿਆਂ ਦੀ ਇੱਕ ਸੋਚ ਨਾਲ ਵਧੀਆ ਬਣ ਕੇ ਉੱਭਰੀ ਹੈ ਤਾਂ ਚੰਗੀ ਚੀਜ਼ ਹੈ। ਦੇਖੋ ਇਹ ਸਾਰੀ ਉਮਰ ਚੱਲਣੀ ਹੈ।
ਬਿਲਕੁਲ।
ਠੀਕ ਹੈ ਨਾ, ਸਾਡਾ ਪਿਛਲਾ ਦਫ਼ਤਰ 60-70 ਸਾਲ ਚੱਲਿਆ, ਇਹਦਾ ਅਸੀਂ 100 ਸਾਲ ਚਲਾਵਾਂਗੇ।
ਜੀ।
ਤੇ ਬੁਨਿਆਦ ਵੀ ਉਸੇ ਤਰ੍ਹਾਂ ਹੀ ਰੱਖੀ ਗਈ ਹੈ ਵੀ 100 ਸਾਲ ਚੱਲਣ ਵਾਸਤੇ ਹੀ ਬੁਨਿਆਦ ਰੱਖੀ ਗਈ ਹੈ, 100 ਸਾਲ ਇਹ ਚੱਲੇ ਤੇ ਚੱਲੂਗਾ ਵੀ।
ਜੇ ਨਿਹਾਲ ਸਿੰਘ ਵਾਲਾ ਨਗਰ ਕੌਂਸਲ ਦੀ ਗੱਲ ਕੀਤੀ ਜਾਵੇ, ਇੱਕ ਇਹ ਮਾਡਲ ਦਫ਼ਤਰ ਤਿਆਰ ਕੀਤਾ ਗਿਆ, ਇਸ ਤੋਂ ਬਿਨਾਂ ਜਿਹੜੀ ਜੇ ਆਪਾਂ ਪ੍ਰਾਪਤੀਆਂ ਦੀ ਗੱਲ ਕੀਤੀ ਹੈ, ਹੁਣ ਤੱਕ ਤੁਹਾਡਾ ਜਿਹੜਾ ਕੰਮ ਹੈ, ਕਿਹੜੇ ਕਿਹੜੇ ਪ੍ਰੋਜੈਕਟ ਹੈ ਜਿਹੜੇ ਤੁਸੀਂ?
ਦੇਖੋ ਜਿਹੜੇ ਮੇਰੇ ਪ੍ਰੋਜੈਕਟ ਸਾਡੇ ਉਧਰ ਵਾਰਡ ਨੰਬਰ 9 ਦੇ ਵਿੱਚ ਸਾਡਾ ਪਾਰਕ ਬਣਿਆ, ਉਹ ਵੀ ਮੈਂ ਦਾਅਵਾ ਕਰਦਾ ਮੋਗੇ ਜ਼ਿਲ੍ਹੇ 'ਚ ਪਹਿਲਾ ਪਾਰਕ ਹੋ ਜਾਊਗਾ ਜੋ ਸਰਕਾਰੀ ਪਾਰਕ। ਪ੍ਰਾਈਵੇਟ ਪਾਰਕ ਬਹੁਤ ਸੋਹਣੇ ਹੋ ਸਕਦੇ ਆ, ਕਲੋਨੀਆਂ 'ਚ ਪਾਰਕ ਹੋ ਸਕਦੇ ਆ, ਨੋ ਡਾਊਟ, ਪਰ ਸਰਕਾਰੀ ਪਾਰਕ ਸਾਡੀ ਕਲੋਨੀ ਦੇ ਪਾਰਕ ਨਾਲੋਂ ਵਧੀਆ ਹੋਊਗਾ। ਠੀਕ ਹੈ ਨਾ, ਮੋਗੇ ਜ਼ਿਲ੍ਹੇ 'ਚ ਕੋਈ ਮਰਜ਼ੀ ਆ ਕੇ ਵੈਰੀਫਾਈ ਕਰ ਲੇ। ਫਿਰ ਸਾਡਾ ਦੂਜਾ ਸੀ, ਤੀਜਾ ਕੰਮ ਸਾਡਾ ਇੰਡੋਰ ਸਟੇਡੀਅਮ ਬਣ ਰਿਹਾ ਬੈਡਮਿੰਟਨ ਦਾ, ਤੇ ਇਹ ਵੀ ਜ਼ਿਲ੍ਹੇ ਦੇ ਵਿੱਚ ਮੇਰੇ ਹਿਸਾਬ ਨਾਲ ਸਰਕਾਰੀ ਬੈਡਮਿੰਟਨ ਇੰਡੋਰ ਜੋ ਨਗਰ ਪੰਚਾਇਤਾਂ ਵੱਲੋਂ ਕਿਤੇ ਨਹੀਂ ਬਣਾਇਆ ਗਿਆ ਹੋਣਾ ਜੋ ਅਸੀਂ ਬਣਾ ਰਹੇ ਹਾਂ। ਉਹ ਵੀ ਸਾਡਾ 90 ਕੁ ਜਾਣੀ ਕਿ ਉਹ ਵੀ ਸਾਡਾ 1.25 ਕਰੋੜ 1.5 ਕਰੋੜ ਦਾ ਪ੍ਰੋਜੈਕਟ ਮਤਲਬ ਕਿ ਸਿਰੇ ਕੰਪਲੀਟ ਹੋ ਜਾਣਾ।
ਉਹਦਾ ਕੰਮ ਹੈ ਜਿਹੜਾ ਸ਼ੁਰੂ ਹੋ ਗਿਆ।
ਤਕਰੀਬਨ ਨਾਲ ਨਹੀਂ, ਮੇਰੇ ਖਿਆਲ 'ਚ ਨੈਕਸਟ ਮੰਥ ਜਾਂ ਮਹੀਨੇ 30 ਤੇ 40 ਦਿਨਾਂ ਦੇ ਵਿੱਚ ਉਹ ਕੰਪਲੀਟ ਹੋ ਜਾਊਗਾ ਸਾਡਾ ਓਵਰਆਲ। ਉਸ ਦੇ ਪਿੱਛੇ ਵੀ ਇਸੇ ਤਰ੍ਹਾਂ ਹੀ ਉੱਥੇ ਵੀ ਬਹੁਤ ਕਲੇਸ਼ ਪਿਆ, ਜਾਣੀ ਕਿ ਲੋਕੀ ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਜੇ ਕੋਈ ਸਰਕਾਰ ਜਾਂ ਪੰਚਾਇਤਾਂ ਜਾਂ ਸਰਪੰਚ ਜਾਂ ਪ੍ਰਧਾਨ ਪੈਸੇ ਲਾਉਣਾ ਚਾਹੁੰਦੇ ਆ, ਲੋਕੀ ਰੂੜੀਆਂ ਰੱਖ ਕੇ ਜ਼ਿਆਦਾ ਖੁਸ਼ ਆ। ਰੁਪਈਆ ਆਪਦੇ ਬਾਹਰ ਮੂਹਰੇ ਕਰੋੜ 2 ਕਰੋੜ ਰੁਪਏ ਲੱਗ ਰਿਹਾ, ਉਹਦੇ ਪਤਾ ਨਹੀਂ ਲੋਕੀ ਕਿਉਂ ਤਕਲੀਫ ਮੰਨਦੇ ਆ, ਜਾਂ ਕੋਈ ਪੋਲੀਟੀਕਲ ਸਟੰਟ ਹੁੰਦੇ ਆ ਵੀ ਸਾਥੋਂ ਦਾ ਯਾਰ ਕੁਝ ਹੋਇਆ ਨਹੀਂ, ਹੁਣ ਇਹ ਨਾ ਕੁਝ ਕਰ ਜਾਣ।
ਰਾਜਨੀਤੀ ਦੇਖਦੇ ਹੋ?
ਬਸ ਰਾਜਨੀਤੀ ਹੈ ਜੀ, ਆਮ ਬੰਦੇ ਨੂੰ ਕੀ ਮਤਲਬ, ਠੀਕ ਹੈ ਨਾ, ਜਿਹਦੇ ਮੇਰੇ ਕੋਲ ਮੱਝ ਨਹੀਂ, ਮੈਨੂੰ ਰੌਲਾ ਪਾਉਂਦਾ ਕੀ ਮਤਲਬ। ਜ਼ਿਆਦਾ ਹੋਵੇ ਨਾ ਜਿਹਦੇ ਕੋਲ ਹੁਣ ਵੀ ਪਸ਼ੂ ਹੋਵੇ, ਚਲੋ ਫਿਰ ਤਾਂ ਆਖੀਏ। ਹੁਣ ਸਾਡੇ ਵੀ ਉੱਥੇ ਸਾਡੇ ਘਰ ਮੂਹਰੇ ਪਾਰਕ ਬਣਿਆ, ਸਾਰੇ ਉੱਥੇ ਘਰਾਂ ਨੇ ਦਿੱਤੇ ਹੀ ਆ ਥਾਂ, ਸਭ ਦੇ ਸਾਡੇ ਲੱਗਦੇ, ਸਭ ਕੋਲੇ ਪਸ਼ੂ ਆ, ਉਹੀ ਅਸੀਂ ਖੇਤ ਲਿਜਾਣ ਲੱਗ ਗਏ, ਸਭ ਦੇ ਖੇਤ ਹੈਗੇ ਆ। ਜ਼ਿਮੀਂਦਾਰ ਬੰਦੇ ਆ, ਹਰੇਕ ਦੇ ਆਪਦੇ ਕੋਲ ਖੇਤ ਆ। ਪਹਿਲੇ ਘਰ ਹੀ ਸੁੱਖ ਨਾਲ ਸਭ ਦੇ ਇੰਨੇ ਵੱਡੇ ਆ ਵੀ ਜਿੱਥੇ ਮਰਜ਼ੀ ਆਪਦਾ ਜੇ ਪਸ਼ੂ ਚਾਰ ਰੱਖ ਸਕਦਾ ਤਾਂ ਚਾਰ ਟੋਕਰੇ ਵੀ ਰੱਖਣ ਨੂੰ ਜੋਗਾ ਥਾਂ ਦਾ ਹੁੰਦਾ ਹੀ ਹੈ। ਪਰ ਉਹ ਰੌਲਾ ਰਾਜਨੀਤਿਕ ਸਟੰਟ ਹੁੰਦਾ ਵੀ ਮੇਰੇ ਵਰਗੇ ਨੂੰ ਹੁੰਦਾ ਵੀ 75 ਸਾਲੇ ਮੈਂ ਅਸੀਂ ਤਾਂ ਕੋਈ ਕੀਤਾ ਨਹੀਂ, ਇਹ ਨਾ ਕੁਛ ਕਰ ਜੇ। ਪਰ ਜਦ ਕਿ ਮੈਂ ਫਿਰ ਉਹੀ ਗੱਲ ਵੀ ਆਪਾਂ ਤਾਂ ਉਹ ਚੀਜ਼ਾਂ ਕਰਨੀਆਂ ਜਿਹੜੇ ਯਾਦ ਰੱਖਣਗੇ ਲੋਕੀ।
ਜੇ ਨਿਹਾਲ ਸਿੰਘ ਵਾਲਾ ਦੀ ਇੱਕ ਵੱਡੀ ਮੰਗ ਰਹੀ ਹੈ, ਜਿਵੇਂ ਪਾਣੀ ਦੀ ਨਿਕਾਸੀ ਨੂੰ ਲੈ ਕੇ ਜਾਂ ਸੀਵੇਜ ਦਾ, ਉਹਦੇ ਬਾਰੇ ਤੁਹਾਡਾ ਕੀ ਵਿਜ਼ਨ ਹੈ?
ਦੇਖੋ, ਇਹ ਵਾਕਈ ਬਹੁਤ ਵੱਡੀ ਸਮੱਸਿਆ ਕਿ ਨਿਹਾਲ ਸਿੰਘ ਵਾਲਾ ਸ਼ਹਿਰ ਪਹਿਲਾਂ ਤੋਂ ਪੁਰਾਣਾ ਵਸਿਆ ਕਰਕੇ ਕੋਈ ਪਾਸਾ ਨੀਵਾਂ, ਕੋਈ ਵਿਚਾਲੋਂ ਸੈਂਟਰ ਉੱਚਾ, ਫਿਰ ਸਾਈਡਾਂ ਤੇ ਕੋਈ ਵਾਰਡ ਨੰਬਰ 2 ਨੀਵਾਂ, ਵਾਰਡ ਨੰਬਰ 13 ਨੀਵਾਂ, ਵਾਰਡ ਨੰਬਰ 9 ਨੀਵਾਂ, ਠੀਕ ਹੈ ਨਾ, ਇਹ ਵਿਚਾਲੋਂ ਉੱਚਾ, ਸਾਈਡਾਂ ਤੋਂ ਨੀਵਾਂ। ਪਾਣੀ ਨਿਕਾਸੀ ਸਾਨੂੰ, ਅਸੀਂ ਜਦੋਂ ਦੇ 2-3 ਸਾਲ ਹੋ ਗਏ ਅਸੀਂ ਆਏ ਨੂੰ, ਪਾਣੀ ਦੀ ਅਸੀਂ ਇਹ ਤਾਂ ਹੈਗਾ ਵੀ ਬਾਰਿਸ਼ ਦਾ ਅਸੀਂ ਪਾਣੀ 20 ਕੁ ਮਿੰਟਾਂ 'ਚ ਜਦੋਂ ਹੱਲ ਕਰ ਦਿੰਦੇ ਹਾਂ ਹੁਣ, ਪਰ ਉਹ ਸਵਾਦ ਵਾਲੀ ਗੱਲ ਨਹੀਂ ਆਉਂਦੀ ਜਿੰਨੀ ਸਾਡੀ ਮਿਹਨਤ ਹੋਈ ਵੀ ਆ ਜਾਂ ਸਾਡੇ ਬੰਦੇ ਜਾਂ ਟੀਮ ਸਾਡੀ ਮਿਹਨਤ ਕਰ ਰਹੇ ਆ ਵੀ ਉਹ ਬੇਅ ਸਾਨੂੰ ਐ ਵੀ ਨਾਲ ਹੀ ਨਿਕਲੇ ਤੇ ਚੰਡੀਗੜ੍ਹ ਵਾਂਗੂ ਸਾਫ਼ ਹੋਵੇ, ਸਵਾਦ ਫੇਰ ਹੋ ਜਾਂਦਾ, ਪਰ ਉਹ 20-25 ਮਿੰਟ ਅੱਧਾ ਘੰਟਾ ਲੱਗਦਾ। ਉਸੇ ਦੀ ਜਿਹੜੀ ਸਾਡੇ ਜਾਣੀ ਕਿ ਇੱਧਰ ਸਾਡਾ ਮੇਰੇ ਖਿਆਲ 'ਚ ਇਸ ਮੰਥ ਦੇ ਵਿੱਚ ਸਾਡਾ ਸੀਵਰੇਜ ਦਾ ਟੈਂਡਰ ਲੱਗ ਜਾਣਾ ਤੇ ਅਗਲੇ 2 ਕੁ ਮਹੀਨੇ ਵਿੱਚ ਅਸੀਂ ਉਹਦਾ ਉਦਘਾਟਨ ਕਰਾਂਗੇ, ਸੀਵਰੇਜ ਸ਼ੁਰੂ ਕਰ ਦਾਂਗੇ ਅਸੀਂ। ਤੇ ਜਿਹੜਾ ਜਿਵੇਂ ਆਪਾਂ ਕਹਿ ਦਈਏ ਮੇਨ ਗੱਲ ਸਾਡੇ ਸ਼ਹਿਰ ਨੂੰ ਨਿਕਾਸੀ ਦੇ ਪਾਣੀ ਪੀਣ ਦੀ ਸਮੱਸਿਆ ਸੀ।
ਪੀਣ ਦਾ।
ਤੇ ਉਹ ਵੀ ਤੁਸੀਂ ਆਪਾਂ ਪਿੱਛੇ ਹੀ ਆਪਾਂ ਦੇਖਿਆ ਤੇ ਤਕਰੀਬਨ ਅਸੀਂ ਉਹ ਸ਼ਹਿਰਾਂ ਪਿੰਡ ਦੇ ਗਲੀਆਂ ਵਿੱਚ ਜਿੱਥੇ ਤੇ ਪਾਈਪਾਂ ਪੁਰਾਣੀਆਂ ਪਈਆਂ ਵੀਆਂ ਜਾਂ ਪਲਾਸਟਿਕ ਦੀ ਪਾਈਪਾਂ ਜਾਂ ਪੁਰਾਣੀਆਂ ਕਈ ਪਾਈਪਾਂ ਸੀਮੈਂਟ ਦੀਆਂ ਪਈਆਂ ਵੀ ਖਰਾਬ ਹੋਈ ਜਾਂਦੀਆਂ, 30-30 ਸਾਲ ਹੋ ਗਏ ਪਈਆਂ ਨੂੰ, ਜਾਂ ਪਾਈਪਾਂ ਛੋਟੀਆਂ 2 ਇੰਚੀ ਜਾਂ 3 ਇੰਚੀ ਆ, ਉਹ ਸਾਰੀਆਂ ਪਾਈਪਾਂ ਅਸੀਂ ਪੱਟ ਕੇ ਕੋਈ 4 ਇੰਚੀ ਕਰੀ ਜਾਂਦੇ ਹਾਂ, ਕੋਈ 6 ਇੰਚੀ ਕਰੀ ਜਾਂਦੇ ਹਾਂ। ਇੱਥੋਂ ਤੱਕ ਅਸੀਂ ਕਈ ਵਾਰੀ ਪਾਈਪਾਂ ਅਸੀਂ 10 ਇੰਚੀ ਵੀ ਕਰੀ ਜਾਂਦੇ ਹਾਂ, ਜਿਹੜੇ ਮੇਨ ਸਪਲਾਈ ਨੂੰ ਦੇਣ ਵਾਸਤੇ ਵੀ ਟੈਂਕੀ ਤੋਂ ਲੈ ਕੇ ਮੇਨ ਸਪਲਾਈ ਨੂੰ 10 ਇੰਚੀ ਦੇ ਕੇ ਅਗਾਂਹ ਅਸੀਂ ਉਹਨੂੰ ਡਿਵਾਈਡੇਸ਼ਨ ਕਰਕੇ 6 ਇੰਚੀ, 4 ਇੰਚੀ ਕਰਕੇ ਵੀ ਪਾਣੀ, ਉਮੀਦ ਆ ਵੀ ਇਸ ਸਾਲ ਦੇ ਐਂਡ ਤੱਕ ਅਸੀਂ ਹਰੇਕ ਘਰ ਦੇ ਘਰੇ ਪਾਣੀ, ਸਾਫ਼ ਸੁਥਰਾ ਪਾਣੀ ਪਹੁੰਚਾਵਾਂਗੇ। ਤੇ ਮੈਂ ਬਾਕੀ ਪ੍ਰੋਜੈਕਟ ਮੈਂ ਹੋ ਸਕਦਾ ਮੇਰੇ ਧੁੰਦਲੇ ਹੋ ਜਾਣ ਵੀ ਜਾਣੀ ਕਿ ਮੈਂ ਉਹਨਾਂ ਨੂੰ ਆਪਦੇ ਗਿਣਦਾ ਨਹੀਂ, ਜੋ ਮੇਰਾ ਮੈਂ ਆਪਦੇ ਜਾਣੀ ਮੈਂ ਸੀਵਰੇਜ ਨੂੰ ਪਿੱਛੇ ਹਾਂ, ਵੀ ਮੇਰਾ ਪਾਣੀ ਵਾਲਾ ਲੋਕੀ 5 ਸਾਲਾਂ ਨੂੰ ਲੋਕੀ ਯਾਦ ਕਰਨਗੇ, ਯਾਰ ਠੀਕ ਆ ਯਾਰ ਵੀ ਪ੍ਰਧਾਨ ਜੀ ਇਹ ਲੈ ਕੇ ਆਏ ਸੀ, ਵਾਕਈ ਬਚ ਗਏ ਯਾਰ, ਬਿਮਾਰੀਆਂ ਤੋਂ ਬਚ ਗਏ, ਹੋਰ ਚੀਜ਼ਾਂ ਤੋਂ ਬਚ ਗਏ।
ਡ੍ਰੀਮ ਪ੍ਰੋਜੈਕਟ ਹੁੰਦਾ ਜਿਹੜਾ।
ਉਹ ਚੀਜ਼ ਵਾਕਈ ਲੋਕਾਂ ਦੀ ਲੋੜ ਸੀ ਤੇ ਖਾਸ ਤੌਰ ਤੇ ਨਿਹਾਲ ਸਿੰਘ ਵਾਲੇ ਜਿਵੇਂ ਆਪਾਂ ਮੋਗਾ ਜ਼ੋਨ, ਡਾਰਕ ਜ਼ੋਨ ਆਇਆ ਵਾ, ਕੈਂਸਰ ਜ਼ੋਨ ਆਇਆ ਵਾ, ਆਪਾਂ ਨੂੰ ਖਾਸ ਲੋੜ ਸੀ ਉਸ ਚੀਜ਼ ਦੀ।
ਜੇ ਜਗਦੀਪ ਸਿੰਘ ਗਟਰਾ ਨੂੰ ਅੱਜ, ਕਿਉਂਕਿ ਅੱਗੇ ਆਗਾਮੀ ਚੋਣਾਂ ਵੀ ਆਉਣੀਆਂ ਹੈ ਨਗਰ ਕੌਂਸਲ, ਔਰ ਆਪਣੀ ਪ੍ਰਾਪਤੀ, ਆਪਣੇ ਕੰਮ ਦੱਸ ਕੇ ਹੀ ਫਿਰ ਲੋਕਾਂ ਦੇ ਵਿੱਚ ਜਾਣਾ ਹੈ। ਜਗਦੀਪ ਸਿੰਘ ਗਟਰਾ ਸੰਤੁਸ਼ਟ ਨੇ ਆਪਣੇ ਕੰਮ ਤੋਂ ਕਿ ਜਿਹੜੀ ਉਮੀਦ ਦੇ ਨਾਲ ਲੋਕਾਂ ਨੇ ਮੈਨੂੰ ਨਗਰ ਕੌਂਸਲ ਦਾ ਪ੍ਰਧਾਨ ਬਣਾਇਆ, ਮੇਰੇ ਤੇ ਵਿਸ਼ਵਾਸ ਜਤਾਇਆ, ਤੇ ਆਪਣੇ ਦਿਲ ਨੂੰ ਸਕੂਨ ਹੈ, ਸੈਟੀਸਫੈਕਸ਼ਨ ਹੈ?
ਅਗਲੇ ਸਾਲ ਨੂੰ ਫੁੱਲ ਸੈਟੀਸਫਾਈਡ ਹੋ ਜਾਊ। ਕਿਉਂ ਦੇਖੋ, ਜਿਹੜੇ ਪ੍ਰੋਜੈਕਟ ਜਦੋਂ ਲਾਈਨ ਅਪ ਹੁੰਦੇ ਆ, ਸਟਾਰਟ ਅਪ ਹੁੰਦੇ ਆ, ਸਹੀ ਜਦੋਂ ਐਂਡ ਹੁੰਦਾ ਨਾ, ਉਦੋਂ ਸਵਾਦ ਵੱਖਰਾ ਹੁੰਦਾ।
ਜਦੋਂ ਆਊਟਪੁੱਟ ਨਿਕਲਦੀ ਹੈ।
ਕਿਉਂਕਿ ਪ੍ਰੋਜੈਕਟ ਨੂੰ ਸਟਾਰਟ ਕਰਨ ਵਾਸਤੇ ਸਾਲ 2-2 ਸਾਲ ਲੱਗ ਜਾਂਦੇ ਆ। ਹੁਣ ਸੀਵਰੇਜ ਦਾ ਪ੍ਰੋਜੈਕਟ ਆ, ਸਾਨੂੰ ਪਤਾ, ਜਾਂ ਪਾਣੀ ਵਾਲਾ ਪ੍ਰੋਜੈਕਟ ਆ, ਸਾਨੂੰ ਪਤਾ ਸੀ ਕਿਵੇਂ ਉਹਨੂੰ ਟਾਈਮ ਤੇ ਨਿਬੇੜਿਆ, ਜਾਂ ਸੀਵਰੇਜ ਦਾ ਪ੍ਰੋਜੈਕਟ ਵਾਸਤੇ ਜ਼ਮੀਨ ਚਾਹੀਦੀ ਸੀ। ਪਿੱਛੇ ਇਹ ਤੋਂ ਪਹਿਲਾਂ ਵੀ ਆਏ ਸੀ, ਇਹ ਨਹੀਂ ਪ੍ਰੋਜੈਕਟ ਕੋਈ ਮੇਰੇ ਹੁਣੀ ਮੁੱਕੇ ਆਏ, ਪਰ ਉਦੋਂ ਰੌਲਾ ਇਹਨਾਂ ਤੋਂ ਜ਼ਮੀਨ ਨਹੀਂ ਹੈਂਡਲ ਹੋਈ। ਜੋ ਮੈਂ ਹੁਣ ਅੱਗੇ ਵੀ ਮੈਂ ਧੰਨਵਾਦ ਕਰਦਾ ਆਪਣੇ ਪੱਤੋ ਵਾਲੇ ਸਰਪੰਚ ਹੈਪੀ ਦਾ, ਬਰਾੜ ਸਾਹਿਬ ਦਾ ਵੀ, ਜਿਨ੍ਹਾਂ ਨੇ ਅੱਗੇ ਵੀ ਮਤਲਬ ਕਿ ਉਹਨਾਂ ਸਰਪੰਚ ਬਣੇ, ਚਲੋ ਪਹਿਲਾ ਮਤਾ ਸਾਡਾ ਨਗਰ ਪੰਚਾਇਤ ਦਾ ਪਵੇ, ਨਹੀਂ ਅੱਜ ਤੱਕ ਕਿਤੇ ਹੋਇਆ ਵੀ ਪੰਚਾਇਤ ਨੇ ਪਹਿਲਾ ਮਤਾ ਦੂਜੇ ਨੂੰ ਜ਼ਮੀਨ ਨਾ ਦੇਣਾ।
ਹਾਂ ਬਿਲਕੁਲ।
ਠੀਕ ਹੈ ਨਾ, ਧੰਨਵਾਦੀ ਅਸੀਂ ਪੰਚਾਇਤ ਦਾ ਵੀ ਉਹਦੇ ਕਰਕੇ ਸਾਨੂੰ ਜ਼ਮੀਨ ਮਿਲੀ ਤੇ ਸਾਡਾ ਸੀਵਰੇਜ ਪ੍ਰੋਜੈਕਟ ਸਿਰੇ
ਹਾਲਾਂਕਿ ਉਸ ਚੀਜ਼ ਨੂੰ ਲੈ ਕੇ ਉਹਨਾਂ ਦਾ ਆਪਦੇ ਪਿੰਡ 'ਚ ਵੀ ਹੋ ਸਕਦਾ ਸੀ ਪਰ ਚਲੋ ਉਹਨਾਂ ਨੇ
ਪਰ ਰੌਲਾ ਵੀ ਅਸੀਂ ਉਸ ਚੀਜ਼ ਨੂੰ ਲੀਜ਼ ਤੇ ਦੇਖੋ, ਜਿਹੜੀ ਚੀਜ਼ ਲੀਜ਼ ਤੇ ਜੇ ਠੇਕਾ 60,000 ਚੱਲਦਾ, 80 ਚੱਲਦਾ ਸੀ, ਉਹ ਤੋਂ ਵੱਧ ਕੇ ਦਿੱਤਾ। ਠੀਕ ਹੈ ਨਾ, ਸਾਨੂੰ ਵੀ ਲੋੜ ਸੀ। ਉਹਨਾਂ ਨੇ ਤਾਂ ਠੇਕੇ ਤੇ ਦੇਣੀ ਹੈ, ਸਾਨੂੰ ਨਾ ਦੇਣੀ, ਹੋਰ ਕਿਹਨੂੰ ਦੇਣੀ ਸੀ? ਠੀਕ ਹੈ ਨਾ, ਉਹ ਤਾਂ ਗਵਰਨਮੈਂਟ ਦੀ ਚੀਜ਼ ਆ, ਪਰ ਫੇਰ ਵੀ ਕਈ ਵਾਰੀ ਲੋਕੀ ਜਵਾਬ ਦੇ ਦਿੰਦੇ ਆ। ਅਸੀਂ ਵੀ ਹੋ ਸਕਦਾ ਅਸੀਂ ਹੁੰਦੇ ਉਸ ਥਾਂ ਤੇ ਜਵਾਬ ਦਿੰਦੇ, ਪਰ ਉਹਨਾਂ ਦਾ ਧੰਨਵਾਦੀ ਅਸੀਂ ਤੇ ਵੀ ਜੋ ਇੱਕ ਇੱਕ ਟੀਮ ਵਰਕ ਕਰਕੇ ਅਸੀਂ ਇਹਨੂੰ ਸਿਰੇ ਲਾ ਸਕੇ। ਪਾਣੀ ਬੱਧਨੀ ਹੈਗਾ ਆਪਣਾ, ਬੱਧਨੀ ਤੋਂ ਆਇਆ ਪਾਣੀ, ਨਹਿਰ ਤੇ ਉੱਥੋਂ ਲੈ ਕੇ ਆਏ ਆ। ਕਿੰਨੀਆਂ ਸਾਨੂੰ ਰਾਹ 'ਚ ਦੋ ਤਿੰਨ ਪਿੰਡਾਂ ਦੀ ਸਮੱਸਿਆ ਆਈ, ਸਾਨੂੰ ਆਪਦੇ ਪਿੰਡ ਦੀ ਸਮੱਸਿਆ ਆਈ, ਪਰ ਉਹ ਸਾਰੇ ਇੱਕ ਪ੍ਰੋਸੈਸ ਦੀਆਂ।
ਪਿੰਡਾਂ 'ਚ।
ਦੇਖੋ ਵੀ ਇਹ ਵੱਡੇ ਪ੍ਰੋਜੈਕਟ ਆ ਗਵਰਨਮੈਂਟ ਦੇ, ਸੈਂਟਰ ਗਵਰਨਮੈਂਟ ਦਾ, ਪੰਜਾਬ ਗਵਰਨਮੈਂਟ ਦੇ ਰੋਲ ਆ ਇਹ, ਜੋ ਲੋੜ ਹੈ। ਮੇਨ ਗੱਲ ਇਹ ਚੀਜ਼ਾਂ ਹੈ ਰੈੱਡ ਲਿਸਟ ਹੁੰਦੀਆਂ ਵੀ ਇਹ ਯਾਰ ਸਿਵਲੀਅਨ ਨੂੰ ਲੋੜ ਹੈ ਇਸ ਚੀਜ਼ ਦੀ, ਉਸ ਤਾਂ ਕਰਕੇ ਵੀ ਉਹ ਬਹੁਤ ਵਧੀਆ ਵਰਕਆਊਟ ਤੇ ਛੇਤੀ ਨਿਬੇੜੇ ਚੜੇ ਆ।
ਜਿਵੇਂ ਜਿਹੜਾ ਨਗਰ ਕੌਂਸਲ ਦਫ਼ਤਰ ਜਿਸ 'ਚ ਆਪਾਂ ਬੈਠੇ ਆ, ਕਿਉਂਕਿ ਨਿਹਾਲ ਸਿੰਘ ਵਾਲਾ ਦਾ ਜੇ ਦੇਖਿਆ ਜਾਵੇ, ਜਿਹੜਾ ਜੀਓਗ੍ਰਾਫਿਕਲੀ ਪਿੰਡ ਵਾਲਾ ਪਾਸਾ ਇਧਰਲੇ ਪਾਸੇ ਆ ਜਾਂਦਾ ਹੈ, ਫਿਰ ਸ਼ਹਿਰ ਵਾਲਾ ਪਾਸਾ ਆ ਜਾਂਦਾ ਹੈ। ਮਤਲਬ ਦੋਨਾਂ ਦੇ ਜਿਹੜੇ ਲੋਕ ਹੈ, ਆਮ ਲੋਕ, ਉਹਨਾਂ ਲਈ ਕਿਵੇਂ ਲੱਗਦਾ ਵੀ ਇੱਕੋ ਜਿਹਾ ਉਹਨਾਂ ਨੂੰ ਪਹੁੰਚ ਹੈ ਜਿਹੜੀ?
ਦੇਖੋ, ਤੁਸੀਂ ਵੀ ਇੱਥੇ ਸ਼ਹਿਰ ਦੇ ਪੁਰਾਣੇ ਇੱਥੇ ਆਉਂਦੇ ਹੋ ਬਹੁਤ ਸਾਲਾਂ ਤੋਂ ਨਾ, ਠੀਕ ਹੈ, ਅਸੀਂ ਵਾਸੀ ਹਾਂ ਇਸ ਦੇ। ਮੇਰੇ ਖਿਆਲ 'ਚ ਇਹ ਸ਼ਹਿਰ ਦਾ ਜਮਾਂ ਸੈਂਟਰ ਪੁਆਇੰਟ ਹੋਊਗਾ, ਮਾੜਾ ਮੋਟਾ 19 21 ਇੱਧਰ ਉੱਧਰ ਹੋ ਸਕਦਾ, ਕਿਉਂ ਉਧਰੋਂ ਮੇਨ ਆਪਾਂ ਕਹਿ ਦਈਏ ਸ਼ਹਿਰ ਤੋਂ ਇੱਧਰ ਨਾਲ ਹੀ ਇੱਧਰ ਆਉਂਦੀ ਹੈ ਰੋਡ, ਪਿਛਲੇ ਪਾਸੇ ਰੋਡ ਆਉਂਦੀ ਹੈ, ਠੀਕ ਹੈ ਨਾ, ਜਮਾਂ ਸੈਂਟਰ ਤੇ ਆਈ ਇੱਧਰਲੇ ਪਾਸੇ। ਜੇ ਆਪਾਂ ਪਰਾਂ ਲੈ ਜਾਂਦੇ, ਦੇਖੋ ਪਹਿਲੀ ਗੱਲ ਤਾਂ ਸਾਡੇ ਕੋਲੇ ਥਾਂ ਹੀ ਹੈ ਨਹੀਂ ਹੋਰ, ਮੇਨ ਗੱਲ ਸਭ ਤੋਂ। ਜੇ ਆਪਾਂ ਕਿ ਮੈਂ ਯਾਰ ਇਹਨੂੰ ਮੰਡੇ ਉਧਰ ਸ਼ਿਫਟ ਕਰ ਦਿੰਦਾ ਜਾਂ ਮੈਂ ਹੋਰ ਪਾਸੇ ਸ਼ਿਫਟ ਕਰਦਾ, ਮੇਰੇ ਕੋਲੇ ਜਗ੍ਹਾ ਹੀ ਹੈ ਨਹੀਂ। ਕਿਉਂ ਅਸੀਂ ਨਾ ਬਿਲਡਿੰਗ ਦੇਖੋ, ਅਸੀਂ 2 1.5 2 ਕਰੋੜ ਰੁਪਏ ਪ੍ਰੋਜੈਕਟ ਤੇ ਲਾਉਣਾ ਸੀ, 2 ਕਰੋੜ ਅਸੀਂ ਦੂਜੀ ਦੀ ਜਗ੍ਹਾ ਤੇ ਕਿਵੇਂ ਲਾ ਸਕਦੇ ਸੀ? ਅਸੀਂ ਆਪਦੀ ਬਿਲਡਿੰਗ, ਆਪਦੀ ਸਾਡੀ ਜਗ੍ਹਾ ਹੋਊਗੀ ਮਾਲਕੀ, ਕੋਈ ਵੀ ਨੈਚੁਰਲੀ ਗੱਲ ਆ, ਮੈਂ ਆਪਦਾ ਘਰ ਪਾਊਂ, ਮੈਂ ਆਪਦੀ ਮਾਲਕੀ 'ਚ ਪਾਊਂਗਾ। ਮੈਂ ਚਾਹੇ ਦੂਜਾ ਤੁਸੀਂ ਮੇਰਾ ਬ੍ਰਦਰ ਆ, ਕਜ਼ਨ ਆ ਜਾਂ ਕੋਈ ਵੀ ਆ, ਮੇਰੇ ਚਾਚੇ ਦਾ ਬੇਟਾ, ਉਹ ਕਹਿ ਦੇਣਗੇ ਵੀ ਭਰਾ ਤੂੰ ਇੱਥੇ ਪਾ ਲਾ, ਖੁੱਲਾ ਥਾਂ 'ਚ ਪਾ ਲਾ, ਪਰ ਉਹ ਪਾ ਤਾਂ ਲਊ, ਕੱਲ ਨੂੰ ਕਲੇਸ਼। ਠੀਕ ਹੈ ਨਾ, ਇਸ ਗੱਲ ਕਰਕੇ ਵੀ ਹੁਣ ਜਿਵੇਂ ਸਾਡਾ ਪਿੱਛੇ ਪੁਰਾਣਾ ਸੀ ਜਿਹੜਾ ਦਫ਼ਤਰ ਆ, ਉਹ ਸਾਨੂੰ ਐਸਡੀਐਮ ਮੈਡਮ ਨੇ ਬਕਾਇਦਾ ਆਖਿਆ ਵੀ ਛੇਤੀ ਇਹਨੂੰ ਖਾਲੀ ਕਰੋ, ਇਹ ਅਸੀਂ ਦੇਣਾ, ਇਹ ਖੇਤੀਬਾੜੀ ਡਿਪਾਰਟਮੈਂਟ ਨੂੰ ਦੇਣਾ, ਕਿਉਂਕਿ ਉਹ ਸਾਡੀ ਜਗ੍ਹਾ ਨਹੀਂ ਸੀ, ਨਾ ਸਾਡਾ ਦਫ਼ਤਰ ਸੀ, ਅਗਲੇ ਕਹਿ ਸਕਦੇ ਸੀ। ਪਰ ਇਹੀ ਜੇ ਆ ਸਾਡਾ ਦਫ਼ਤਰ ਹੈ, ਸਾਨੂੰ ਕੋਈ ਨਹੀਂ ਕੁਝ ਕਹਿ ਸਕਦਾ, ਇਹਨੂੰ ਪਹਿਲੇ 100 ਸਾਲ ਰੱਖੀ ਜਾਂ 2 ਸਾਲ ਰੱਖੀਏ, ਇਹ ਸਾਡੇ ਹੀ ਰਹੂਗਾ।
ਜੀ, ਤੇ ਜਿਹੜੀ ਕਿਉਂਕਿ ਕੋਈ ਵੀ ਬਜਟ ਪ੍ਰੋਜੈਕਟ ਹੁੰਦੇ ਆ ਹਨਾ, ਉਹਦੇ ਲਈ ਜਿਹੜੀਆਂ ਗ੍ਰਾਂਟਾਂ ਲਿਆਉਣੀਆਂ, ਇਹ ਵੀ ਇੱਕ ਬੜਾ ਟਫ ਕੰਮ ਹੁੰਦਾ ਹੈ। ਸਰਕਾਰ ਦਾ ਕਿਹੋ ਜਿਹਾ ਯੋਗਦਾਨ ਰਿਹਾ ਤੁਹਾਡੇ ਪ੍ਰੋਜੈਕਟਾਂ ਨੂੰ ਪੂਰਾ ਕਰਨ ਦੇ ਵਿੱਚ?
ਨਹੀਂ, ਵਧੀਆ ਯੋਗਦਾਨ ਰਿਹਾ ਸਰਕਾਰ ਦਾ, ਪਰ ਇਸ ਗੱਲ ਤੇ ਨਹੀਂ, ਪਰ ਮੇਨ ਗੱਲ ਜਿਹੜੇ ਨਗਰ ਪੰਚਾਇਤਾਂ ਨੂੰ ਹੁੰਦੇ, ਸਾਡੇ ਆਪਦੇ ਆਪਦੇ ਫੰਡ ਸੀ, ਸਾਡਾ ਆਪਦਾ ਟੈਕਸ ਜਿਹੜਾ ਕਲੈਕਟ ਹੁੰਦਾ, ਜਾਂ ਮਤਲਬ ਕਿ ਅਸੀਂ ਪ੍ਰਾਪਰਟੀ ਟੈਕਸ ਇਕੱਠਾ ਕਰਦੇ ਹਾਂ, ਜਾਂ ਸਾਡੇ ਜੋ ਰਜਿਸਟਰ ਕੋਈ ਵੀ ਟੈਕਸ ਸਾਡਾ, ਉਹ ਟੈਕਸ ਹੀ ਸਾਨੂੰ ਕਾਊਂਟ ਕਰਦਾ।
ਜੀ।
ਜ਼ਿਆਦਾ ਅਸੀਂ ਕਹਿ ਦਈਏ ਜਾਂ ਵਿੱਤ ਕਮਿਸ਼ਨ ਵਾਲਾ ਆਉਂਦਾ, ਪਰ ਜ਼ਿਆਦਾ ਸਾਨੂੰ ਹਾਂ, ਉਸੇ ਤੇ ਅਸੀਂ ਡਿਪੈਂਡ ਚੱਲਦੇ ਹਾਂ।
ਜਿਹੜੀ ਰੈਵਨਿਊ ਇਕੱਠੀ ਹੁੰਦੀ ਹੈ।
ਉਹੀ ਤਾਂਹੀਓ ਅਸੀਂ ਵੀ ਸਾਡੀ ਰਿਕੁਐਸਟ ਹੁੰਦੀ ਹੈ ਸਾਰੇ ਨਗਰ ਵਾਸੀਆਂ ਨੂੰ ਵੀ ਜੇ ਭਾਈ ਤੁਸੀਂ ਆਪਦੇ ਸਹੀ ਥਾਂ ਤੇ ਟਾਈਮ ਤੇ ਟੈਕਸ ਭਰੋਗੇ ਤਾਂ ਹੀ ਸ਼ਹਿਰ ਦਾ ਵਿਕਾਸ ਹੋਣਾ।
ਜੀ।
ਠੀਕ ਹੈ ਨਾ, ਇਕੱਲੇ ਮੇਰੇ ਕਹਿਣ ਨਾਲ ਨਹੀਂ, ਕਿਉਂਕਿ ਪੈਸਾ ਉਹਦਾ ਵਿਕਾਸ ਪੈਸੇ ਨਾਲ ਹੀ ਹੋਣਾ, ਵੈਸੇ ਗੱਲਾਂ ਨਾਲ ਕੁਝ ਨਹੀਂ ਹੋਣਾ।
ਜੀ ਬਿਲਕੁਲ, ਕੋਈ ਵੀ ਚੀਜ਼ ਹੈ, ਜਦੋਂ ਅਸੀਂ ਰੋਡ ਮੈਪ ਉਹਦਾ ਤਿਆਰ ਕਰਦੇ ਹਾਂ ਤਾਂ ਉਹਦੇ ਲਈ ਜਿਹੜਾ ਉਹਦਾ ਬਜਟ ਹੈ, ਉਹਦੀ ਗ੍ਰਾਂਟ ਹੈ, ਉਹ ਅਹਿਮ ਹੋ ਜਾਂਦੀ ਹੈ। ਔਰ ਇੱਕ ਵਾਰ ਫੇਰ ਜਗਦੀਪ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡਾ ਡ੍ਰੀਮ ਪ੍ਰੋਜੈਕਟ ਹੈ ਜਿਹੜਾ ਪੂਰਾ ਹੋ ਰਿਹਾ ਹੈ। ਅੱਗੇ ਵੀ ਜਿਹੜੇ ਪ੍ਰੋਜੈਕਟ ਤੁਸੀਂ ਲੈ ਕੇ ਆ ਰਹੇ ਆ, ਉਹਨਾਂ ਲਈ ਅਸੀਂ ਸ਼ੁਭ ਕਾਮਨਾਵਾਂ ਦਿੰਦੇ ਹਾਂ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜੀ ਸੋਚ ਲੈ ਕੇ ਤੁਸੀਂ ਚੱਲੇ ਹੋ ਨਿਹਾਲ ਸਿੰਘ ਵਾਲਾ ਨੂੰ ਸੁੰਦਰ ਸੋਹਣਾ ਬਣਾਉਣ ਲਈ, ਔਰ ਉਸ ਨੂੰ ਜਿਹੜਾ ਫਲ ਮਿਲਦਾ ਰਹੇ, ਲੱਗਦਾ ਰਹੇ।
ਹਾਂਜੀ, ਜ਼ਰੂਰ,
ਔਰ ਇਸ ਲਈ ਤੁਹਾਨੂੰ ਇੱਕ ਵਾਰ ਫੇਰ ਤੁਹਾਡੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦੇ ਹਾਂ, ਬਹੁਤ ਸੋਹਣਾ ਕੰਮ ਕੀਤਾ ਹੈ।
Thank you, ਧੰਨਵਾਦ।
ਸੋ ਇਹ ਸਨ ਜਗਦੀਪ ਸਿੰਘ ਗਟਰਾ, ਨਗਰ ਕੌਂਸਲ ਪ੍ਰਧਾਨ ਨਿਹਾਲ ਸਿੰਘ ਵਾਲਾ, ਜਿਨ੍ਹਾਂ ਨੇ ਨਗਰ ਕੌਂਸਲ ਦਾ ਨਵਾਂ ਬਣਿਆ ਦਫ਼ਤਰ ਅੱਜ ਜਿਹੜਾ ਲੋਕ ਅਰਪਣ ਕੀਤਾ ਹੈ, ਉਸ ਦਾ ਉਦਘਾਟਨ ਕੀਤਾ ਹੈ। ਔਰ ਹੁਣ ਜਿਹੜਾ ਲੋਕਾਂ ਨੂੰ ਇੱਥੇ ਆ ਕੇ ਲੋਕ ਆਪਣੇ ਕੰਮ ਹੈ ਜਿਹੜੇ ਕਰਵਾ ਸਕਣਗੇ ਨਵੇਂ ਦਫ਼ਤਰ ਦੇ ਵਿੱਚ ਆ ਕੇ। ਔਰ ਤੁਹਾਨੂੰ ਵੀ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਗੱਲਬਾਤ ਹੈ ਜਿਹੜੀ ਚੰਗੀ ਲੱਗੀ ਹੋਵੇਗੀ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਵਿਸ਼ੇਸ਼।